ਬਹੁਤ ਲੱਗੀ ਯਾਰ।
ਹਾਂ ਫੇਰ।
ਓ ਯਾਰ, ਇਹ ਮੁੰਡੇ ਨੂੰ ਤਾਂ ਭੁੱਖ ਲੱਗੀ ਆਈ ਇਹਨੂੰ ਵਿਚਾਰੇ ਨੂੰ।
ਭੁੱਖ ਲੱਗੀ ਆਈ ਓਏ?
ਹੋਰ ਆ ਕਹਿੰਦਾ ਯਾਰ।
ਭਾਈ ਵੇ, ਮੇਰਾ ਤਾਂ ਹਜੇ ਰਿਸ਼ਤੇਦਾਰੀ ਵਾਲਾ ਪਿੰਡ ਦਾ ਹੀ ਦੜਬਾ ਟੱਪ ਕੇ ਆਊ।
ਓ ਯਾਰ, ਤੂੰ ਸਾਨੂੰ ਪਹਿਲਾਂ ਦੱਸਦਾ।
ਮੇਰੇ ਤੋਂ ਪਹਿਲਾਂ ਪੁੱਛਦੇ ਵੀ ਕਿੱਥੇ ਖਵਾਵੇਂਗਾ।
ਵਾਹ।
ਮੇਰੇ ਤੇ ਹੀ ਦੋਸ਼ ਲਾ ਦਿੰਦੇ ਨੇ ਸਾਰਾ।
ਉਹ ਫਿਰ ਹੁਣ ਕਿਵੇਂ ਹੱਲ ਕਰੀਏ ਰੋਟੀ ਦਾ?
ਐਂ ਕਰੋ।
ਹਾਂ।
ਇੱਥੋਂ ਪਿੰਡ ਚੋਂ ਕਿਸੇ ਦੇ ਪਕਵਾ ਲਓ।
ਪਕਵਾ ਲਈਏ ਯਾਰ ਪਿੰਡ ਚੋਂ?
ਹਾਂ।
ਲੈ ਅਸੀਂ ਜਾਂਦੇ ਹਾਂ, ਤੂੰ ਸਮਾਨ ਕੋਲੇ ਬੈਠੀਂ।
ਹਾਂ, ਠੀਕ ਆ।
ਇੱਥੇ ਬਹਿ ਜਾ ਤੂੰ।
ਮੈਂ ਉਰੇ ਬਹਿਣਾ। ਐਂ ਕਰਿਓ, ਰੋਟੀ ਗਰਮ ਗਰਮ ਲੈ ਕੇ ਆਇਓ।
ਹਾਂ। ਉਹ ਬੈਗ ਦੇ ਵਿੱਚ ਨਾ ਪੈਸੇ ਨੇ।
ਹੁਣ ਗਰਮ ਆਉਂਦੀ ਹੈ।
ਠੀਕ ਆ।
ਠੀਕ ਆ।
ਨਾਲੇ ਲੱਸੀ ਲਿਆਇਓ, ਲੱਸੀ।
ਚੰਗਾ, ਚੰਗਾ।
ਓਏ, ਸਲਾਦ ਵੀ ਲਿਆਇਓ, ਸਲਾਦ।
ਉਹ ਲਿਆਵਾਂਗੇ, ਲਿਆਵਾਂਗੇ, ਤੂੰ ਸਮਾਨ ਦੀ ਰਾਖੀ ਰੱਖ ਯਾਰ, ਆਉਣੇ ਆਂ ਅਸੀਂ। ਆ ਵੀ ਸੋਢੀ, ਛੋਟੇ ਭਾਈ ਕਰਾ ਮਾਰਾ।
ਗੇਟ ਖੜਕਾ ਕੇ ਦੇ।
ਹਾਂ।
ਭਾਈ, ਘਰੇ ਆ ਕੋਈ?
ਵੇ ਕਿਹੜਾ ਵੀਰ?
ਆ ਭਾਈ, ਗੇਟ ਖੋਲ੍ਹੀਂ ਕੁੜੀਏ।
ਇਹ ਲੈ ਭਾਈ, ਗੇਟ ਖੁੱਲ੍ਹ ਗਿਆ।
ਸਤਿ ਸ੍ਰੀ ਅਕਾਲ ਭਾਈ।
ਸਤਿ ਸ੍ਰੀ ਅਕਾਲ ਭਾਈ।
ਅਸੀਂ ਭਾਈ ਦੇਖ ਲਾ ਵਪਾਰ ਕਰਦੇ ਫਿਰਦੇ ਆਂ ਭਾਈ, ਅਸੀਂ ਦੋ ਦੋ ਰੋਟੀਆਂ ਖਾਣੀਆਂ ਸੀ ਕੁੜੀਏ।
ਸਾਡੇ ਪਿੰਡ ਚ ਆਏ ਹੋ?
ਹਾਂ ਭਾਈ।
ਵਪਾਰੀ ਹੋ?
ਹਾਂ।
ਹਾਂ ਭਾਈ।
ਭੁੱਖ ਲੱਗੀ ਹੋਈ ਆ ਭਾਈ, ਜੇ ਦੋ ਦੋ ਰੋਟੀਆਂ ਲਾਹ ਦੇ ਤੂੰ ਸਾਨੂੰ।
ਕੋਈ ਗੱਲ ਨਹੀਂ ਵੀਰੇ, ਲੈ ਇਹ ਵੀ ਕੋਈ ਵੱਡੀ ਗੱਲ ਆ। ਤੁਸੀਂ 2 ਮਿੰਟ ਬੈਠੋ, ਮੈਂ ਤੁਹਾਡੇ ਵਾਸਤੇ ਪਹਿਲਾਂ ਚਾਹ ਪਾਣੀ ਦਾ ਇੰਤਜ਼ਾਮ ਕਰਦੀ ਆ।
ਹਾਂ, ਹਾਂ ਭਾਈ। ਹਾਂ।
ਯਾਰ, ਘੰਟਾ ਹੋ ਗਿਆ, ਆਈ ਨਹੀਂ ਹੈਗਾ, ਆ ਬਿਜੀ ਜੀ ਬਣ ਗਈ, ਦੇਖਦੇ ਆ। ਹੈਲੋ, ਕੁੜੇ, ਕੋਈ ਘਰੇ ਆ?
ਵੇ ਬਾਹਰ ਕੌਣ ਬੋਲਦਾ ਵੀਰ?
ਆ ਮਾੜਾ ਜਿਹਾ ਗੇਟ ਖੋਲ੍ਹੀਂ ਭਾਈ।
ਇਹ ਲੈ ਭਾਈ, ਗੇਟ ਖੁੱਲ੍ਹ ਗਿਆ।
ਹੈਲੋ।
ਵੇ ਤੂੰ?
ਹਾਂਜੀ।
ਵੇ ਤੂੰ?
ਓਏ ਤੂੰ ਕਿੱਧਰੋਂ ਆ ਗਿਆ?
ਕਿੱਧਰੋਂ ਆ ਗਿਆ?
ਓਏ ਤੂੰ ਕਿੱਧਰੋਂ ਆ ਗਿਆ?
ਸਮਾਨ।
ਓਏ ਉਹ ਬੈਗ 'ਚ ਪੈਸੇ ਨੇ।
ਤੁਹਾਡੇ ਨੇ, ਮੇਰੇ ਨਹੀਂ। ਆਪ ਆਰਾਮ ਨਾਲ ਅੰਦਰ ਬੈਠੇ ਨੇ, ਮੈਨੂੰ ਧੁੱਪੇ ਬਿਠਾਈ ਬੈਠੇ।
ਇਹ ਤੁਹਾਡੇ ਨਾਲ?
ਓ ਭਾਈ ਕੋਈ ਨਾ, ਸਿੰਦਰਾ ਇਹਦਾ ਗੁੱਸਾ ਨਾ ਮੰਨੀਂ, ਕੋਈ ਗੱਲ ਸਾਡੇ ਨਾਲ ਹੀ।
ਇਹ ਤੁਹਾਡੇ ਨਾਲ?
ਹਾਂ ਭਾਈ, ਮੈਂ ਇਹਨਾਂ ਦੇ ਨਾਲ ਦਾ ਹੀ ਆ।
ਚੰਗਾ, ਬ੍ਰੇਕ ਤਾਂ ਲਾ ਲੈ।
ਫੇਲ ਹੋਏ ਵੇ ਨੇ। ਹਾਂ ਭਾਈ, ਮੈਂ ਇਹਨਾਂ ਦੇ ਨਾਲ ਦਾ ਹੀ ਆ।
ਗੁੱਸਾ ਨਾ ਕਰੀਂ ਭਾਈ, ਇਹਨਾਂ ਕੋਈ ਨਹੀਂ।
ਇਹ ਆ ਲਓ ਭਾਈ, ਇਹ ਆ ਲਓ, ਦੁੱਧ ਪੀਓ।
ਆ ਲਿਆ ਭਾਈ।
ਲਿਆ, ਲਿਆ, ਉਹ ਲਿਆ।
ਇਹ ਆ ਲਓ।
ਉਹ ਲਿਆ ਯਾਰ।
ਐਂ ਕਰ ਭਾਈ।
ਹਾਂ।
ਬਿੰਦੇ ਬਿੰਦੇ ਨਾਲੋਂ ਬਾਲਟੀ ਚੱਕ ਲਿਆ।
ਲੈ, ਤੁਸੀਂ 2 ਮਿੰਟ ਬੈਠੋ, ਮੈਂ ਤੁਹਾਡੇ ਵਾਸਤੇ ਰੋਟੀ ਪਾਣੀ ਦਾ ਇੰਤਜ਼ਾਮ ਕਰਦੀ ਹਾਂ।
ਓਏ ਮੇਰੀ ਗੱਲ ਸੁਣ। ਓਏ ਯਾਰ, ਕੁੜੀ ਦੀ ਆ ਬੋਲੀ ਜਿਹੀ ਮੈਨੂੰ ਜਾਣ ਪਹਿਚਾਣ ਵਾਲੀ ਲੱਗਦੀ।
ਇਹ ਕੁੜੀ ਦੀ ਬੋਲੀ ਐਂ ਆ, ਜਿਵੇਂ ਆਪਣੇ ਕੋਈ ਲਵੇ ਲਾਉਣੇ ਦੀ।
ਹਾਂ,
ਫੇਰ ਕਿਉਂਕਿ ਲਵੇ ਲਾਉਣੇ ਦੀ ਬੋਲੀ ਦਾ ਜੀ ਬਹੁਤ ਫਰਕ ਹੁੰਦਾ।
ਫਰਕ ਹੁੰਦਾ ਯਾਰ।
ਆਪਾਂ ਇੱਧਰ ਮਾਨਸਾ ਕੰਨੀ, ਉਧਰ ਮਾੜਾ ਮੋਟਾ ਫਰਕ ਪੈ ਜਾਂਦਾ, ਉਦੂੰ ਗਾਹਾਂ ਟੱਪ ਜਾਓ, ਉਦੂੰ ਗਾਹਾਂ ਪੈ ਜਾਂਦਾ ਫਰਕ। ਇੱਧਰ ਚਲੇ ਜਾਓ ਖਨੌਰੀ ਕੰਨੀ ਨੂੰ, ਹੋਰ ਫਰਕ ਪੈ ਜਾਂਦਾ। ਇੱਧਰ ਗਾਹਾਂ ਚਲੇ ਜਾਓ ਜੀਂਦ ਕੰਨੀ ਨੂੰ, ਧਾਰੇ ਮਾਰੇ ਹੋ ਜਾਂਦਾ ਫਰਕ।
ਓ ਯਾਰ,
ਇਹ ਕੁੜੀ ਦੀ ਬੋਲੀ ਆਪਣੇ ਇਲਾਕੇ ਇਹ ਕੁੜੀ ਨੂੰ ਪੁੱਛ।
ਇਲਾਕੇ ਦੀ ਲੱਗਦੀ ਆ। ਏ ਭਾਈ ਕੁੜੀਏ।
ਏ ਵੀਰ ਖੜ ਜੋ, ਹੈ ਤਾਂ ਆਟੇ 'ਚ ਪਾਣੀ ਓ ਪਾਇਆ।
ਕੋਈ ਨਹੀਂ, ਕੋਈ ਨਹੀਂ ਭਾਈ, ਆਟਾ ਤਾਂ ਮੈਂ ਗੁੰਨ ਦਿੰਦਾ।
ਭਾਈ ਮਾੜੀ ਜਿਹੀ ਆ ਕੇ ਗੱਲ ਸੁਣ ਕੁੜੀਏ।
ਏ ਹਾਂ ਵੀਰ।
ਇਹ ਆ ਜਿਹੜੀ ਤੇਰੀ ਬੋਲੀ ਆ ਭਾਈ, ਇਹ ਜਾਣੀ ਪਹਿਚਾਣੀ ਲੱਗਦੀ ਆ।
ਵੇ ਵੀਰ, ਮੈਂ ਸੱਚੀ ਦੱਸਾਂ?
ਹਾਂ।
ਅੰਦਰ ਜਾ ਕੇ ਮੈਂ ਵੀ ਸੋਚੀ ਜਾਂਦੀ ਆ।
ਅੱਛਾ।
ਵੀ ਬੋਲੀ ਤਾਂ ਮੈਨੂੰ ਮੇਰੇ ਜਾਣੀ ਪਛਾਣੀ ਦੀ ਲੱਗਦੀ ਆ, ਮੇਰੇ ਇਲਾਕੇ ਦੀ ਲੱਗਦੀ ਆ।
ਹਾਂ।
ਹਾਂ।
ਕਿਹੜਾ ਪਿੰਡ ਆ ਭਾਈ ਤੇਰਾ?
ਮੈਂ ਵੀਰੇ ਆਹ ਆਪਣੇ ਇਹਦੇ ਕੋਲੇ, ਚੱਠਿਆਂ ਦੇ ਕੋਲੇ, ਸੂਲਰ ਘਰਾਟ ਕੋਲੇ ਦੀ।
ਅੱਛਾ, ਅੱਛਾ।
ਹਾਂ।
ਕੁੜੀਏ, ਕਿੱਥੇ ਦੀ ਆ?
ਮੈਂ ਵੀਰੇ ਸੂਲਰ ਘਰਾਟ ਦੀ। ਤੇ ਵੀਰੇ ਤੁਸੀਂ ਕਿੱਥੋਂ ਦੇ?
ਚੱਠਿਆਂ ਦੇ।
ਲੈ, ਦੇਖ ਓਏ, ਕਿਹੋ ਜਿਹੀ ਗੱਲ ਨਿਕਲੀ ਆ ਦੇਖ।
ਦੇਖ ਓਏ ਕੁੜੀ ਸੂਲਰ ਘਰਾਟ ਦੀ।
ਹਾਂ।
ਆਪਾਂ ਚੱਠਿਆਂ ਦੇ। ਫੇਰ ਤਾਂ ਕੁੜੀ ਆਪਣੀ ਸਾਲੀ ਲੱਗਦੀ ਆ।
ਭੈਣ।
ਭੈਣ।
ਭੈਣ ਲੱਗੀ, ਭੈਣ ਲੱਗੀ ਕੋਲ ਦੀ ਆਪਣੀ।
ਮੈਂ ਤਾਂ ਕਿਹਾ ਰਿਸ਼ਤੇਦਾਰੀ ਨੇੜੇ ਹੀ ਪਈ।
ਓ ਨਹੀਂ, ਭੈਣ ਲੱਗੀ ਓਏ ਆਪਣੀ। ਹਾਂ।
ਇਹ ਗੱਲ ਸੁਣੋ ਨਾਲੇ ਵੀਰ, ਆਹ ਸਿਆਣੇ ਕਹਿੰਦੇ ਆ, ਕਹਿੰਦੇ ਨਾਲੇ ਪਿੰਡ ਦਾ ਤਾਂ ਕੁੱਤਾ ਮਾਨ ਨਹੀਂ ਹੁੰਦਾ। ਫੇਰ ਤੁਸੀਂ ਤਾਂ ਮੇਰੇ ਇਲਾਕੇ ਦੇ ਮੁੰਡੇ ਹੋ।
ਹੈਲੋ। ਹਾਂ। ਆ ਕਹਿੰਦੀ ਕੁੱਤੇ ਹੋ ਕੁੱਤੇ।
ਓਏ ਇਹ ਤਾਂ ਕਹਾਵਤ ਆ ਸਿਆਣਿਆਂ ਦੀਆਂ ਬਣਾਈਆਂ ਹੋਈਆਂ। ਉਹ ਕਹਿੰਦੇ ਪਿੰਡ ਦਾ ਤਾਂ ਕੁੱਤਾ ਮਾਨ ਨਹੀਂ ਹੁੰਦਾ। ਕਹਿੰਦੀ ਤੁਸੀਂ ਤਾਂ ਫੇਰ ਮੇਰੇ ਭਾਈ ਹੋ।
ਆ ਕੀ ਕਹਿੰਦੀ?
ਉਹ ਫੜ ਉਹਨੂੰ, ਫੜ।
ਤੁਸੀਂ ਚੰਗੇ ਭਲੇ ਬੰਦਿਆਂ ਨੂੰ ਕੁੱਤੇ ਦਾ। ਕੀ?
ਇਹ ਤਾਂ ਕਹਾਵਤ ਆ।
ਉਹ ਕਹਿੰਦੇ ਨਹੀਂ ਹੁੰਦੇ, ਸਿਆਣੇ ਕਹਿੰਦੇ ਹੁੰਦੇ ਨੇ।
ਹਾਂ।
ਕਹਿੰਦੇ ਪਿੰਡ ਦਾ ਤਾਂ ਕੁੱਤਾ ਮਾਨ ਨਹੀਂ ਹੁੰਦਾ ਹੁੰਦਾ। ਉਹ ਕਹਿੰਦੀ ਤੁਸੀਂ ਤਾਂ ਫੇਰ ਵੀ ਜੇ ਮੇਰੇ ਲਵੇ ਦੇ ਹੋ ਕਹਿੰਦੀ।
ਅੱਛਾ, ਅੱਛਾ।
ਹਾਂ, ਇਹ ਕਹਿੰਦੀ ਆ।
ਵੀ ਕਹਿੰਦੇ ਪਿੰਡ ਦਾ ਕੁੱਤਾ ਨਹੀਂ ਮਾਨ ਹੁੰਦਾ।
ਹਾਂ।
ਇਹ ਵੀ ਫੇਰ ਕੁੱਤੀ ਹੋਈ ਆ।
ਓਏ ਨਹੀਂ, ਭੈਣ ਆ।
ਓਏ ਆਪਦੇ ਕੁੱਤੇ ਦੀ ਭੈਣ ਕੁੱਤੀ।
ਗੁੱਸਾ ਨਾ ਕਰੀਂ, ਕੋਈ ਨਾ।
ਚੱਲ ਵੀਰੇ, ਬਾਹਲਾ ਟਾਈਮ ਹੋ ਗਿਆ।
ਹਾਂ,
ਮੈਂ ਤੁਹਾਡੇ ਵਾਸਤੇ ਰੋਟੀ ਪਾਣੀ ਕਰ।
ਹਾਂ। ਓ ਰੇ, ਓ ਮੇਰੀ ਗੱਲ ਸੁਣੋ, ਦੋ ਆਪਾਂ ਬਹਿਸੀ ਜਾਂਦੇ ਆ। ਓਏ ਆਹ ਕੁੜੀ ਦੇ ਜਵਾਕਾਂ ਨੂੰ ਯਾਰ ਮੈਂ ਕਿਹਾ ਮਾਣ ਕਰ ਦੋ 200 ਰੁਪਈਆ।
ਹੈ ਬਾਈ।
ਢਾਬੇ ਤੇ ਖਾਂਦੇ 500-600 ਦੀ ਰੋਟੀ।
ਓਏ ਕੀ ਬੋਤਲ ਮੰਗਾਉਂਦੇ ਹੋ?
ਉਹ ਲੈ, ਉਹ ਨਹੀਂ, ਬੋਤਲ ਨਹੀਂ।
ਹਾਂ।
ਉਹ ਮੈਂ ਕਿਹਾ ਕੁੜੀ ਦੇ ਜਵਾਕਾਂ ਦਾ 200 ਰੁਪਈਆ ਮਾਣ ਕਰ ਦਿੰਦੇ ਆ, ਕਿੱਡੀ ਕੁ ਗੱਲ ਆ।
ਦੇਖੋ ਗੱਲ ਸੁਣੋ, ਇੱਧਰ ਆਓ ਇੱਧਰ। ਠੀਕ ਆ, 200 ਦੀ ਬਜਾਏ ਚਾਹੇ 500 ਦੇ ਦਿਓ।
ਹਾਂ।
ਮਹਿੰਗਾਈ ਦਾ ਯੁੱਗ ਆ, ਜੇ ਢਾਬੇ ਤੇ ਖਾਂਦੇ ਜੀ ਤਿੰਨ ਬੰਦਿਆਂ ਦਾ ਘੱਟੋ ਘੱਟ 500-600 ਰੁਪਈਆ ਬਣ ਜਾਂਦਾ, ਤੁਸੀਂ ਖਾਂਦੇ ਹੀ ਹੋ।
ਵੀ ਆ ਕੁੜੀ ਦੇ ਜਵਾਕ ਨੂੰ 200 ਦੇ?
ਹਾਂ, 200 ਰੁਪਏ।
ਮੈਂ ਐਂ ਕਹਿਣਾ, ਕੁੜੀ ਤੋਂ ਐਂ ਪੁੱਛ ਲਓ ਵੀ ਕੁੜੀ ਦੇ ਜਵਾਕ ਹੈਗਾ ਕਿ ਨਾ।
ਅੱਛਾ।
ਬਾਈ ਜੇ ਨਾ ਹੋਇਆ, 200 ਰੁਪਇਆ ਦਿੱਤਾ ਬੇਕਾਰ ਜਾਊਗਾ।
ਇਹ ਵੀ ਗੱਲ ਸਹੀ ਹੈ।
ਜੇ ਬਾਈ ਅਸੀਂ ਇੱਕ ਜਣੇ ਨੂੰ 200 ਫੜਾਤਾ, ਤੇ ਦੂਜੇ ਨੇ ਆ ਕੇ ਕਹਿਤਾ, ਮਾਮਾ ਸਤਿ ਸ੍ਰੀ ਅਕਾਲ।
ਹਾਂ, ਓਏ ਗੱਲ ਸਹੀ ਹੈ ਯਾਰ ਤੇਰੀ।
ਸਾਡਾ ਤਾਂ ਬਾਈ 400 ਜਾਊਗਾ।
ਓਏ ਓਏ ਐ ਤਾਂ
ਐ ਪੁੱਛ ਲਓ। ਵੀ ਕੈ ਜਵਾਕ ਨੇ। ਜੇ ਇੱਕ ਹੋਇਆ 200 ਦੇ ਦਾਂਗੇ, ਕੋਈ ਵੱਡੀ ਗੱਲ ਨਹੀਂ। ਜੇ ਬਾਈ ਦੋ ਹੋਏ, 100 100।
ਜੇ ਚਾਰ ਹੋਏ?
50 50। ਜੇ ਬਾਹਲੇ ਹੋਏ ਫਿਰ ਦਸਾਂ ਦਸਾਂ ਦੇ।
ਹਾਂ।
ਚੱਲ ਬਾਹਰ ਬੜੇ ਭਾਈ, ਛੋਟੇ ਭਾਈ।
ਏ ਭਾਈ ਕੁੜੀਏ।
ਓ ਭਾਈ, ਗੱਲ ਸੁਣੀ ਭਾਈ ਆ ਕੇ ਬੜੀ।
ਆਇਆ ਆਇਆ, ਕੋਈ ਨਾ ਭਾਈ।
ਹੁਣ ਕੀ ਹੋ ਗਿਆ?
ਭਾਈ ਮੈਂ ਕੁੜੀਏ ਤੈਨੂੰ ਇੱਕ ਗੱਲ ਪੁੱਛਣਾ ਭਾਈ, ਤੇਰਾ ਪਰਿਵਾਰ ਕਿੰਨਾ ਹੈਗਾ?
ਲੈ, ਪਰਿਵਾਰ ਸੁੱਖ ਨਾਲ ਮੈਂ ਤੇਰਾ ਬਥੇਰਾ ਵੱਡਾ ਵੀਰੇ। ਸੁੱਖ ਨਾਲ ਮੇਰੇ ਚਾਰ ਪੁੱਤਰ ਨੇ।
ਲੈ।
ਚਾਰ ਮੁੰਡੇ।
ਸਾਡਾ ਤਾਂ 800 ਜਾਂਦਾ।
ਵੇ ਵੀਰੇ, ਚਾਰ ਹੀ ਵਿਆਹੇ ਹੋਏ ਨੇ।
ਚਾਰ ਨੂੰਹਾਂ ਨੇ। ਸਾਨੂੰ ਤਾਂ ਰੋਟੀ 1600 ਚ ਮਹਿੰਗੀ ਪਈ।
ਵੇ ਨਾਲ ਇੱਕ ਹੋਰ ਗੱਲ ਆ।
ਹਾਂ ਭਾਈ।
ਵੇ ਚਾਰੇ ਮੁੰਡੇ ਮੇਰੇ ਫੌਜ ਦੇ ਵਿੱਚ ਭਰਤੀ ਨੇ।
ਲੈ।
ਦੇਖ ਓਏ, ਲੈ।
ਕੁੜੀ ਭਾਗ ਵਾਲੀ ਆ, ਮੁਕੱਦਰ ਵਾਲੀ ਆ। ਦੇਖੋ, ਕੋਈ ਗੱਲ ਨੀ। ਭਾਗ ਮੁਕੱਦਰ ਦੂਰੋਂ ਦੇਖਿਆ। ਚਾਰ ਮੁੰਡੇ ਨੇ, ਚਾਰੇ ਹੀ ਵਿਆਹੇ ਹੋਏ ਨੇ, ਚਾਰੇ ਹੀ ਫੌਜੀ।
ਹਾਂ।
ਫੌਜੀਏ, ਇੱਕ ਕੰਮ ਮਾੜਾ ਕੀਤਾ।
ਓ ਰੋਟੀ ਖਾ ਲੈ।
ਰੋਟੀ ਯਾਰ ਖਾਂਦੇ ਆ, ਦੁੱਧ ਪੀ ਕੇ ਆਉਂਦੇ ਆ।
ਤੈਂ ਪੀਤਾ ਯਾਰ।
ਓਏ ਕੋਈ ਨਹੀਂ, ਖਾਂਦੇ ਆ। ਇੱਧਰ ਆ ਭਾਈ।
ਆ ਭਾਈ।
ਆ ਸੌਰੀਏ, ਤੈਂ ਚਾਰੇ ਮੁੰਡੇ ਇਕੱਠੇ ਵਿਆਹੁਣੇ ਨਹੀਂ।
ਲੈ ਵੀਰੇ, ਮੈਨੂੰ ਤਾਂ ਸਾਰਾ ਘਰਾਟ, ਸਾਰੇ ਚੱਠੇ ਵਧਾਈਆਂ ਦਿੰਦਾ, ਤੇਰੇ ਚਾਰੇ ਮੁੰਡੇ ਫੌਜੀ।
ਨਹੀਂ ਆਏ ਤਾਂ ਤੈਨੂੰ ਸਾਰੇ ਆਲੇ ਦੁਆਲੇ ਦੇ ਪਿੰਡ, ਚੱਠੇ, ਜਵੰਦੇ, ਨਾੜ, ਕੌਰੀਆਂ, ਸਾਰਿਆਂ ਦੇ ਨੰਬਰ ਨੇ ਤੇਰੇ ਕੋਲੇ।
ਓਏ ਰੋਟੀ ਖਾ ਲੈਣ ਦੇ ਵੀਰੇ, ਭੁੱਖ ਲੱਗੀ ਆ ਓਏ,
ਖਾ ਲਿਆ ਕਰ ਯਾਰ। ਮਰਦੇ ਆ ਓਏ। ਪਹਿਲੇ ਨੰਬਰ ਤੇ ਤਾਂ ਕੁੜੀਆਂ ਦੇ ਘਰ ਦਾ ਖਾਈਦਾ ਨਹੀਂ ਹੁੰਦਾ।
ਲੈ, ਇਹ ਤਾਂ ਵਾਹਲਾ ਚੰਗਾ।
ਆਹ ਦੇ ਸਾਡੇ ਬਜ਼ੁਰਗ ਬੈਠੇ ਨੇ। ਬਾਈ, ਧੀ ਭੈਣ ਦੇ ਘਰ ਦਾ ਚਾਹ ਪਾਣੀ ਨਹੀਂ ਪੀਣਾ ਚਾਹੀਦਾ, ਪੈਗ ਭਾਵੇਂ ਲਾ ਲਓ। ਕੁੜੀਏ, ਇੱਕ ਕੰਮ ਮਾੜਾ ਕੀਤਾ।
ਹਾਂਜੀ।
ਤੈਂ ਚਾਰੇ ਵਿਆਹੁਣੇ ਨਹੀਂ ਤੇ।
ਲੈ, ਫੇਰ ਉਹੀ ਗੱਲ। ਮੈਂ ਤਾਂ ਬਥੇਰੀ ਭਾਈ ਭਾਗਾਂ ਵਾਲੀ ਆ।
ਕਿਉਂਕਿ ਮੈਂ ਤਾਂ ਕਹਿਣਾ।
ਹਾਂ ਬਾਈ, ਤੂੰ ਕਾਹਤੋਂ ਕਹਿਣਾ?
ਵੀ ਦੇਖ।
ਹਾਂ।
ਹੁਣ ਲੱਗਣੀ ਆ ਮੁਲਕਾਂ ਦੀ ਲੜਾਈ।
ਲੈ, ਇਹ ਤਾਂ ਚੱਲਦੀ ਓ ਰਹਿੰਦੀ ਐ।
ਹੈਂ?
ਇਹ ਤਾਂ ਚੱਲਦੀ।
ਜੇ ਭਲਾ ਦੀ ਤੇਰਾ ਕੋਈ ਮੁੰਡਾ ਫੌਜ 'ਚ ਸ਼ਹੀਦ ਹੋ ਗਿਆ।
ਅੱਛਾ।
ਓਏ ਚੌਥੀ ਬਹੂ ਕਿਹਦੇ ਮਗਰ ਲਾਵੇਂਗਾ?
ਤੁਸੀਂ ਹੋ ਮੇਰੇ ਭਾਈ, ਮੈਂ ਖਵਾਵਾਂ ਤੈਨੂੰ ਰੋਟੀਆਂ, ਖੜ ਜਾਓ।
ਓਏ ਆਹ ਗੱਲ ਕਹਿਣ ਨੂੰ ਰਹਿਣ ਦਿੰਦਾ।
ਓਏ ਸੱਚੀ ਨਿਕਲ ਗਈ।
ਲੈ ਹੁਣ ਮੇਰੀ ਗੱਲ ਸੁਣ।
ਹਾਂ।
ਠੀਕ ਆ, ਅਸੀਂ ਆ ਭੁੱਖੇ।
ਅੱਛਾ।
ਲੈ ਰੋਟੀ ਹੁਣ ਤੂੰ ਪਕਵਾ ਕੇ ਲੈ ਕੇ ਆ, ਜਿੱਥੋਂ ਮਰਜ਼ੀ ਪਕਵਾ ਕੇ ਲੈ ਕੇ ਆ।
ਚੱਲ ਮੈਂ ਜਾਂਦਾ। ਆਹ ਫੜੋ 200 ਤੁਹਾਡਾ।
ਹਾਂ ਜੀ, ਖੁਸ਼ੀਆ ਜੀ ਰੋਟੀ ਪਕਵਾਉਣ ਕਿੱਥੇ ਜਾਂਦੇ ਨੇ? ਜਿੱਥੋਂ ਇਹ ਨਕਲ ਸ਼ੁਰੂ ਹੋਈ ਸੀ। ਠੀਕ ਆ ਜੀ, ਉਹਨਾਂ ਨੇ ਰੋਟੀ ਖਵਾਉਣੀ ਨਹੀਂ, ਉਹਨਾਂ ਨੇ ਖਾਧੇ ਬਿਨਾਂ ਆਉਣਾ ਨਹੀਂ। ਅਗਲੀਆਂ ਗੱਲਾਂ ਅੱਗੇ, ਪਿਛਲੀਆਂ ਗੱਲਾਂ ਪਿੱਛੇ।
ਬਘੇਲਾ ਸਿਉਂ।
ਤੇ ਕੌਣ ਹੈ ਭਰਾਵਾ?
ਹਾਂ ਭਾਈ, ਮੈਂ ਆ ਬੰਦਾ।
ਇੱਥੇ ਕਿਵੇਂ ਆਉਣੇ ਹੋਏ?
ਭਾਈ, ਰੋਟੀ ਖਾਣੀ।
ਸਾਡੇ ਤਾਂ ਆਟਾ ਨਹੀਂ।
ਖੀਰ ਬਣਾ ਲਾ।
ਦੁੱਧ ਨਹੀਂ, ਨਾ ਚੌਲ ਨੇ।
ਫੇਰ ਐਂ ਕਰ ਭਾਈ।
ਹਾਂ।
ਆਪਣਾ ਸੇਵੀਆਂ, ਸੇਵੀਆਂ ਹੀ ਚੱਲਣਗੇ।
ਤੇ ਗੱਲ ਸੁਣ ਮੇਰੀ, ਤੇ ਹੱਥ 'ਚ ਮੇਰੇ ਖੁਰਪੀ, ਮੈਂ ਤਾਂ ਭਰਾਵਾ ਖੇਤ ਦੀ ਰਾਖੀ ਤੁਰ ਪਈ, ਮੇਰੇ ਕੋਲ ਵੇਹਲ ਨਹੀਂ, ਕਿਤੇ ਹੋਰ ਜਾ।
ਦੇ ਕੇ ਪਖਾਨੇ ਜੇ ਤਾਂ ਨਾ ਪਾ, ਕਿੱਲੋ ਲਿਆ ਦੇ ਬੱਬੜ, ਇੱਥੇ ਬੈਠਾ ਵੱਟੂੰ ਵਾਣ।
ਹਾਂ।
ਬਿਨਾਂ ਰੋਟੀ ਖਾਧੇ ਮੇਰਾ ਨਹੀਂ ਹੁੰਦਾ ਜਾਣ, ਰੋਟੀ ਖਾ ਕੇ।
ਤੇ ਮੈਂ ਝੂਠ ਨਹੀਂ ਬੋਲਦੀ।
ਮੈਂ ਸੱਚ ਨਹੀਂ ਬੋਲਦਾ।
ਸਾਡੇ ਸੱਚੀਓਂ ਆਟਾ ਨਹੀਂ।
ਚੱਲ ਕਿਸੇ ਗਵਾਂਢੀਆਂ ਦੇ ਜਾਇਆ ਭਾਈ।
ਤੇ ਅੱਗੇ ਕਈ
ਦੇ ਘਰੋਂ ਭੁੱਖਾ ਨਹੀਂ ਤੋਰੀਦਾ ਹੁੰਦਾ।
ਅੱਗੇ ਕਈ ਘਰਾਂ ਦਾ ਦੇਣਾ।
ਜਾਇਆ, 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 ਜਾਇਆ।
ਠੀਕ ਹੈ। ਤੇ ਭੈਣੇ।
ਨੀ ਕਿਹੜੀ ਨੇ ਹਾਕ ਮਾਰ ਲਈ? ਪਾਰਲਰ ਚੱਲੀ ਸੀ ਮੈਂ ਤਾਂ।
ਓਏ।
ਪਿੱਛੋਂ ਹੀ ਹਾਕ ਮਾਰ ਲਈ, ਤੈਨੂੰ ਬੜੀ ਗੰਦੀ ਆਦਤ ਆ ਨੀ ਗੌਰੀ।
ਕੁੜੇ ਭੈਣੇ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਕੁੜੇ, ਕੀ ਹਾਲ ਹੈ?
ਕੀ ਹੋ ਗਿਆ, ਤੂੰ ਬੜੀ ਖਿਜੀ ਪਈ?
ਹੋਰ ਮੈਂ ਤਾਂ ਪਾਰਲਰ ਚੱਲੀ ਸੀ ਵਾਲ ਸਪਾ ਕਰਾਉਣ, ਤੇ ਤੂੰ ਹਰ ਵਾਰ ਪਿੱਛੋਂ ਹਾਕ ਮਾਰ ਲੈਨੀ, ਕੀ ਹੁੰਦਾ ਤੈਨੂੰ ਨੀ?
ਅੱਜ ਕੁੱਟੀ ਤਾਂ ਨਹੀਂ ਘਰ ਵਾਲੇ?
ਕੁੱਟੀ ਨਹੀਂ, ਹੱਥ ਲਾ ਕੇ ਦੇਖ ਕੇ ਮੁੱਛਾਂ ਕੱਢ ਦੇਣੀਆਂ ਉਹਦੀਆਂ ਜਾਣੇ ਦੀਆਂ।
ਅੱਛਾ।
ਹਾਂ।
ਭੈਣੇ, ਇੱਕ ਮਹਿਮਾਨ ਆ ਗਿਆ ਸਾਡੇ।
ਨੀ ਲੈ ਤਾਂ, ਨੀ ਅੱਜ ਕੌਣ ਆ ਗਿਆ?
ਨਹੀਂ, ਮੈਂ ਨਹੀਂ ਜਾਣਦੀ।
ਹੈਂ?
ਹਾਂ।
ਤੂੰ ਕਾਹਤੇ ਨਹੀਂ ਜਾਣਦੀ?
ਹੋਰ ਮੈਂ ਜਾਣਦੀ ਨਹੀਂ।
ਮਹਿਮਾਨ ਤੇਰੇ ਘਰੇ ਆਇਆ, ਕੁਛ ਨਾ ਕੁਛ ਤਾਂ ਲੱਗਦਾ ਹੀ ਹੋਣਾ।
ਕੁਛ ਨਹੀਂ ਦੱਸਿਆ।
ਲੱਗਦਾ ਹੀ ਹੋਣਾ।
ਨਾ, ਮੇਰਾ ਕੁਛ ਨਹੀਂ ਲੱਗਦਾ।
ਪੁੱਛ ਕੇ ਦੱਸ ਫਿਰ ਮੈਨੂੰ।
ਪੁੱਛ ਲੈ, ਤੂੰ ਪੁੱਛ ਲੈ।
ਕਿੱਧਰ ਨੀ, ਕਿੱਧਰ ਖੜੀ ਨੀ?
ਉਹ ਦੇਖ ਲੈ।
ਹਾਏ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਹੋਰ ਜੀ ਕਿਵੇਂ ਹੋ?
ਹਾਂ ਜੀ, ਫਰਕ ਆ ਬਿਲਕੁਲ।
ਤੇ ਗੱਲ ਸੁਣੋ।
ਹਾਂ।
ਇਹ ਗੌਰੀ ਮੇਰੀ ਸਹੇਲੀ ਕਹਿਣ ਡਈ ਹੈ, ਤੁਸੀਂ ਇਹਨਾਂ ਦੇ ਕੀ ਲੱਗਦੇ ਹੋ?
ਮੈਂ ਬਾਈ?
ਹਾਂਜੀ।
ਇਹਦਾ?
ਹਾਂਜੀ, ਹਾਂਜੀ, ਡਰਾਓ ਨਾ।
ਫੁੱਫੜ, ਫੁੱਫੜ, ਫੁੱਫੜ।
ਇਹ ਲੈ ਤਾਂ, ਪੈਰੀਂ ਪੈਰੀਂ ਫੁੱਫੜ।
ਆ ਰਾਜੀ ਰਹਿ ਭਾਈ, ਰਾਜੀ ਰਹਿ। ਇੱਥੇ ਹੀ ਪਈ ਰਹਿ।
ਹਾਏ।
ਹਾਂ ਜੀ।
ਹਾਂ। ਤੂੰ ਤਾਂ ਕਹਿੰਦੀ ਸੀ ਮੇਰਾ ਕੁਛ ਨਹੀਂ ਲੱਗਦਾ, ਤੇ ਫੁੱਫੜ ਆ ਤੇਰਾ ਨਹੀਂ?
ਨਹੀਂ ਮੇਰਾ।
ਹਾਂ, ਅੱਜ ਕੀੜੀਆਂ ਦੇ ਘਰੇ ਨਰੈਣ ਆਏ ਨੇ, ਹੈਂ?
ਬਿਲਕੁਲ ਨਹੀਂ ਲੱਗਦਾ।
ਕਿਉਂ ਨਹੀਂ?
ਪੁੱਛ ਲੈ ਚਾਹੇ।
ਸੁਣਦੇ ਨਹੀਂ ਫੁੱਫੜ ਜੀ, ਤੁਸੀਂ ਇਹਨਾਂ ਦੇ ਕਿੱਦਾਂ ਫੁੱਫੜ ਲੱਗਦੇ ਹੋ?
ਇਹ ਭਾਈ ਲੱਗਦਾ ਤਾਂ ਮੈਂ ਫੁੱਫੜ ਈ ਆਂ।
ਹਾਂਜੀ।
ਇਹ ਕਈ ਗੱਲਾਂ ਜੀ ਰਾਜ਼ ਦੀਆਂ।
ਅੱਛਾ, ਅੱਛਾ।
ਕਿੱਦਾਂ, ਕਿੱਦਾਂ?
ਇਹ ਪਰਿਵਾਰ ਮੰਨਦਾ ਨਹੀਂ।
ਕਾਹਤੋਂ ਨਹੀਂ ਮੰਨਦਾ ਜੀ?
ਮੈਂ ਇਹਨਾਂ ਦੀ ਭੂਆ ਨੂੰ ਕੱਢ ਕੇ
ਇਹ ਲੈ ਤਾਂ।
ਅਰੇ ਮੈਂ ਪਛਾਤਾ ਕਰਦੀ ਆ। ਕੁੜੇ ਭੈਣੇ।
ਹਾਂ।
ਆਟਾ ਲੈ ਕੇ ਜਾਣਾ।
ਨਹੀਂ, ਕੱਲ੍ਹ ਵੀ ਮੰਗ ਕੇ ਲੈ ਕੇ ਗਈ ਸੀ ਤੂੰ।
ਕੋਈ ਨਾ ਭੈਣੇ।
ਸਾਡੇ ਤਾਂ ਆਪਦੇ ਦਾਣੇ ਖਤਮ ਹੋਏ ਪਏ ਨੇ।
ਗੱਲ ਸੁਣ ਮੇਰੀ।
ਹਾਂ।
ਆ ਮੂਹਰੇ ਫਸਲ ਆਉਣ ਵਾਲੀ ਆ।
ਪਿਛਲੇ ਸਾਲ ਵੀ ਇਹ ਕਹਿੰਦੀ ਸੀ ਬੱਲੀਆਂ ਚੁੱਕ ਕੇ ਦੇ ਦੂੰ, ਕਹਿੰਦੇ ਚੂਕ ਪੈ ਗਈ, ਵੜ ਜਾਣੀ ਤੇ ਪਤਾ ਨਹੀਂ ਰੀੜ੍ਹ ਰੂੜ੍ਹ ਦੀ ਹੱਡੀ 'ਚ ਕੋਈ ਪ੍ਰੋਬਲਮ ਆ ਗਈ। ਪਈ ਰਹੀ ਮੰਜੇ 'ਚ।
ਕੋਈ ਨਹੀਂ, ਕੋਈ ਨਹੀਂ ਭਾਈ, ਹੁਣ ਸਾਡੀ ਪੰਚਾਇਤ ਮੌਜੂਦ ਆ, ਇਹਦਾ ਉਹ ਬਣਾ ਕੇ ਦਊਗੀ ਰਾਸ਼ਨ ਕਾਰਡ।
ਠੀਕ ਹੈ ਫਿਰ ਤਾਂ।
ਹਾਂ।
ਚੱਲ ਗੱਲ ਸੁਣ ਮੇਰੀ, ਮੈਂ ਚੱਲੀ ਆਂ ਪਾਰਲਰ, ਉਹ ਸਾਹਮਣੇ ਗੇਟ ਆ ਨਾ ਸਾਡਾ, ਉਹਦੇ ਸਾਈਡ ਵਾਲਾ ਨਿੰਮ ਹੈ ਜਿਹੜਾ ਛੋਟਾ, ਉਹਦੇ 'ਚ ਚਾਬੀ ਟੰਗੀ ਹੋਈ ਹੈ।
ਠੀਕ।
ਲੈ ਕੇ ਜਾਈਂ, ਕੈਮਰੇ ਲਾਏ ਹੋਏ ਆ, ਚੈੱਕ ਕਰਦੀ ਆ ਮੈਂ।
ਠੀਕ।
ਫੋਨ ਤੇ ਲੱਗੇ ਹੋਏ ਆ।
ਠੀਕ ਹੈ, ਠੀਕ ਹੈ। ਚੰਗਾ ਭੈਣੇ, ਜਿਉਂਦੀ ਰਹਿ। ਵੀ ਆ ਜਾ ਭਰਾਵਾ।
ਹਾਂ ਭਾਈ।
5 ਕਿਲੋ ਆਟਾ ਮਿਲ ਗਿਆ।
ਸਾਰੇ ਹੀ ਗੁੰਨ ਲਾ ਫਿਰ।
ਮਰ ਜਾਣਿਆ।
ਚੱਲਣ ਦੇ।
ਸਾਡੇ ਦੋ ਤਿੰਨ ਦਿਨ ਲੰਘਣਗੇ।
ਕਿਸੇ ਦੇ ਭਾਗਾਂ ਦੀ ਚੀਜ਼ ਰੱਖੀ ਦੀ ਨਹੀਂ ਹੁੰਦੀ।
ਅੱਛਾ।
ਹਾਂ।
ਆ ਲੈ।
ਲਿਆ।
ਆ ਚੱਕ।
ਲੈ ਭਾਈ, ਜਿਹਨੇ ਫੁਲਕਾ ਛਕਣਾ ਛਕ ਲੋ, ਕੱਲ੍ਹ ਨੂੰ ਮਿਹਣੇ ਜੇ ਨਾ ਮਾਰਿਓ ਵੀ ਖੁਸ਼ੀਆ ਕੱਲਾ ਹੀ ਖਾ ਗਿਆ।
ਲੈ ਖਾ ਲਈ ਰੋਟੀ?
ਖਾ ਲਈ ਭਾਈ।
ਚੱਲ ਫਿਰ।
ਕਿੱਥੇ ਨੂੰ?
ਜਿੱਥੋਂ ਆਇਆ। ਅਰੇ।
ਭਾਈ, ਮੈਨੂੰ ਵੱਡੇ ਡਾਕਟਰ ਨੇ ਕਿਹਾ।
ਕੀ ਕਿਹਾ?
ਕਹਿੰਦਾ, ਖੁਸ਼ੀਆ, ਰੋਟੀ ਖਾ ਕੇ 2 ਘੰਟੇ ਬੈੱਡ ਰੈਸਟ ਕਰਿਆ ਕਰ।
ਬੈੱਡ
ਤੂੰ ਮੈਨੂੰ ਤੁਹਾਡਾ ਬੈੱਡਰੂਮ ਦੱਸ ਕਿੱਧਰ ਆ?
ਐਂ ਕਰ।
ਹਾਂ।
ਤੈਂ ਆਰਾਮ ਹੀ ਕਰਨਾ।
ਹਾਂ।
ਆ ਬਾਹਰ ਪਿੱਪਲ ਖੜਾ, ਉੱਥੇ ਜਾ ਕੇ ਪੈ ਜਾ।
ਉੱਥੇ ਤਾਂ ਕੀੜੇ ਨੇ।
ਵੇ ਤੈਨੂੰ ਦੱਸਾਂ।
ਹਾਂ।
ਤੂੰ ਜਾਣੇ ਮੇਰੇ ਘਰ ਵਾਲਾ ਬਹੁਤ ਕੁਪੱਤਾ।
ਤੇਰੇ ਘਰ ਵਾਲਾ?
ਤੈਂ ਮੈਨੂੰ ਉਲਝਾ ਲਿਆ, ਮੈਂ ਰੋਟੀ ਲੈ ਕੇ ਜਾਣੀ ਸੀ।
ਅੱਛਾ।
ਹਾਂ ਨਹੀਂ।
ਬੜਾ ਮਾੜਾ।
ਹੋਰ?
ਨਾ ਫਿਰ ਮੈਂ ਤੇਰੇ ਘਰ ਵਾਲੇ ਤੋਂ ਡਰਦਾ ਨਹੀਂ।
ਕਿਉਂ?
ਨਾ ਮੈਂ ਡਰਦਾ ਤੇਰੇ ਘਰ ਵਾਲੇ ਤੋਂ।
ਕੀ ਗੱਲ?
ਲੈ ਮੇਰੀ ਬਾਂਹ ਫੜ ਕੇ ਦੇਖ।
ਟੁੱਟ ਜਾਣਾ, ਬੁੜੀਆਂ ਨੂੰ ਬਾਂਹ ਫੜਾਉਂਦਾ। ਇੱਧਰ ਕਿਸੇ ਬੰਦੇ ਨੂੰ ਫੜਾ।
ਬੰਦਾ ਤਾਂ ਤੋੜ ਦੂੰ।
ਗੁਜ਼ਾਰਾ ਨਹੀਂ ਹੈ। ਤੇ
ਭਾਈ ਮੈਂ ਜਾ ਨਹੀਂ ਸਕਦਾ।
ਹਾਂਜੀ।
ਐਂ ਕਰ, ਕੋਈ ਤੈਨੂੰ ਜ਼ਿਆਦਾ ਸ਼ੱਕ ਲੱਗਦੀ ਆ, ਮੈਨੂੰ ਅੰਦਰ ਪਾ ਕੇ ਬੈੱਡ ਤੇ ਚਾਹੇ ਬਾਹਰੋਂ ਜਿੰਦਾ ਲਾ ਦੇ, ਜ਼ਿਆਦਾ ਕੀ ਉਦੋਂ ਕੱਢ ਲਈਂ। ਨਾਲੇ ਮੇਰੀ ਨੀਂਦ ਪੂਰੀ ਹੋ ਜੂ।
ਜੇ ਟੁੱਟ ਜਾਣੇ ਆ ਗਿਆ, ਨਾਲੇ ਤੇਰੇ ਤੇ ਡਾਂਗ ਫਿਰੂ, ਨਾਲੇ ਮੈਨੂੰ ਕੁੱਟੂ। ਹੈ ਨਹੀਂ।
ਨਾ, ਨਾ, ਮੈਂ ਜਾ ਨਹੀਂ ਸਕਦਾ ਭਾਈ।
ਤੇ ਕੀ ਕਰਾਂ ਹੁਣ?
ਕੀ?
ਨੀ ਭਾਗਵਾਨੇ, ਬੂਹਾ ਖੋਲ੍ਹ।
ਤੇ ਓਏ।
ਨੀ ਕੀ ਹੋ ਗਿਆ?
ਛਿੜ ਗਿਆ ਸਿਆਪਾ।
ਦਰਦ ਉੱਠ ਖੜਿਆ।
ਤੇ ਮੇਰੇ ਘਰ ਵਾਲਾ ਆ ਗਿਆ।
ਧੰਨਵਾਦ।
ਨੀ ਮੈਨੂੰ ਬਚਾ ਲਾ।
ਟੁੱਟ ਜਾਣੇ ਚੱਕੀ।
ਨੀ ਮੈਨੂੰ ਅੰਦਰੋਂ ਦੋ ਆਵਾਜ਼ਾਂ ਆਉਂਦੀਆਂ ਨੇ।
ਕਾ ਕਮਰਾ ਬੋਲਦਾ।
ਕਮਰਾ ਬੋਲਦਾ ਜਿਹੜਾ ਆਪਾਂ ਨਵਾਂ ਪਾਇਆ।
ਤੂੰ ਤਾਂ ਕਹਿੰਦੀ ਸੀ ਮੈਂ ਅੰਦਰ ਚਿੜੀ ਨਹੀਂ ਫਰਕਣ ਦਿੰਦੀ।
ਕਹੇ ਅੱਜ ਤਾਂ ਕਬੂਤਰ ਫਸਿਆ ਗਿਆ।
ਬਈ ਹੁਣ ਐ ਕਰ।
ਮੈਨੂੰ ਬਚਾ ਭਾਈ। ਹਾਂ।
ਐ ਤਾਂ ਸਾਡੇ ਵੱਡਾ ਗੇਟ ਆ।
ਆਹ ਵੱਡਾ ਗੇਟ ਆ।
ਆ ਛੋਟੇ ਗੇਟ ਨਿਕਲ ਕੇ ਭੱਜ ਜਾ।
ਇੱਧਰ ਨੂੰ?
ਹਾਂ, ਭੱਜ ਜਾ।
ਹਾਏ, ਹਾਏ, ਹਾਏ। ਨੀ ਸਾਹਮਣੇ ਚ ਲੱਗਿਆ।
ਕੁੜੀ ਨੇ ਥੋੜਾ ਖਾਂਦਾ।
ਹਾਏ।
ਅਰੇ।
ਹਾਏ।
ਬੇ ਹੁਣ
ਮੈਨੂੰ ਬਚਾ ਭਾਈ।
ਹੁਣ ਐ ਕਰ।
ਹਾਂ ਭਾਈ।
ਸਾਡੇ ਆ ਡੰਗਰਾਂ ਵਾਲੀ ਖੁਰਲੀ ਚ ਲੁਕ ਜਾ।
ਨੀ ਮੈਨੂੰ ਗਾਂ ਚੱਟੂ।
ਬੇ ਹੁਣ ਫਿਰ ਮੇਰੇ ਕੋਲ ਕੋਈ ਉਹ ਨਹੀਂ।
ਨਾ ਭਾਈ, ਮੈਨੂੰ ਐ ਕਰ, ਇਹਨੂੰ ਕਹਿ ਦੇ ਕਿ ਕੱਲ ਨੂੰ ਆ ਜੀ।
ਐ ਕਿਵੇਂ ਕਹਿਣਾ? ਤੇ ਗੱਲ ਸੁਣ।
ਮੈਨੂੰ ਬਚਾ ਭਾਈ।
ਇੱਕੋ ਹੀ ਤਰੀਕਾ ਫਿਰ।
ਹਾਂ।
ਆ 11 21 ਦੀ ਲੰਮੀ ਲੰਮੀ ਪਰਾਲੀ ਪਈ ਆ।
ਅੱਛਾ।
ਇਹਦੇ ਵਿੱਚ ਲੁਕ ਜਾ।
ਠੀਕ ਆ, ਮੈਂ ਬਹਿ ਜਾਣਾ, ਮੇਰੇ ਆਲੇ ਦੁਆਲੇ ਛੌਰੀਆਂ ਜਿਹੀਆਂ ਆਈਆਂ ਨੇ।
ਬਸ, ਬੋਲੀਂ ਨਾ। ਠੀਕ ਹੈ।
ਨੀ ਗੱਲ ਇੱਕ ਹੋਰ ਆ।
ਹਾਂ।
ਕਿਤੇ ਆਉਂਦੀ ਸਾਰ ਪਰਾਲੀ ਦਾ ਟੋਕਾ ਨਾ ਕਰਨ ਲੱਗ ਜੇ।
ਜਿਹੜਾ ਡਰਦਾ ਹੋਇਆ।
ਹੋਰ ਭਰ ਕੇ ਥੱਬਾ ਮੈਨੂੰ ਵਿੱਚ ਧਰ ਦਵੇ।
ਬੇ ਨਹੀਂ।
ਨੀ ਮੇਰੇ ਤਾਂ ਕੋਈ ਧਿਆਉਣਾ ਆਉਂਦੀ।
ਮੈਨੂੰ ਪਤਾ ਵੀ ਤੂੰ ਪਰਾਲੀ ਚ ਹੈ, ਮੈਂ ਟਾਲ ਦੂੰ।
ਅੱਛਾ।
ਠੀਕ ਹੈ।
ਅੱਛਾ।
ਪਰ ਬੋਲੀਂ ਨਾ।
ਚੰਗਾ ਭਾਈ।
ਬਹਿ ਜਾ।
ਭਾਈ।
ਮੈਂ ਕੁੰਡਾ ਖੋਲ੍ਹਦੀ ਆ।
ਕੁੜੀਏ।
ਹਾਂ।
ਉਹ ਭਾਈ, ਹੁਣ ਤਾਂ ਕਾਹਨੂੰ ਕਹਿਣੀ ਦੀ ਗੱਲ ਆ, ਪਰ ਜਦੋਂ ਫਸ ਗਿਆ, ਹਾਂ, ਕੋਈ ਆਪਣੇ ਜਵਾਕ ਵਾਲਾ ਡਾਇਪਰ ਹੈਗਾ?
ਥੋੜਾ ਖਾਂਦਾ। ਆ ਜਾ ਜੀ, ਕੁੰਡਾ ਖੁੱਲ੍ਹਾ ਹੀ ਆ।
ਨੀ ਮੇਰੀ ਗੱਲ ਸੁਣ। ਆ ਮੈਨੂੰ 10 ਮਿੰਟ ਹੋ ਗਏ ਬਾਹਰ ਆਵਾਜ਼ਾਂ ਮਾਰਦੇ ਨੂੰ, ਤੇ ਮੈਨੂੰ ਬੂਹਾ ਨਾ ਖੋਲ੍ਹਿਆ। ਬੂਹਾ ਨਾ ਖੋਲ੍ਹਿਆ।
ਹੈਂ? ਗੱਲ ਸੁਣ।
ਹੈਂ?
ਤੁਸੀਂ ਤੇ ਮੈਨੂੰ ਮਾਰਦੇ ਕੁੱਟਦੇ ਹੋ, ਮੈਂ ਤਾਂ ਆਪਣੇ ਪੇਕਿਆਂ ਨੂੰ ਬਸ ਚੜ੍ਹਦੀ।
ਨੀ ਮੇਰੀ ਗੱਲ ਸੁਣ ਇੱਧਰ ਆ ਕੇ। ਓਏ ਮੈਂ ਕਿਤੇ ਮਾਰਿਆ ਤੈਨੂੰ?
ਕਿਉਂ?
ਮੈਂ ਤਾਂ ਮਜ਼ਾਕ ਕੀਤਾ।
ਕਿੱਦਾਂ?
ਨੀ ਦੇਖ ਮੇਰੀਆਂ ਧਮਕਾਂ।
ਹਾਂ।
ਸਭ ਦੇ ਨਾਲ ਦੇ ਮਾਰੀਆਂ ਛਮਕਾਂ, ਉਹ ਕੁੱਟੀ ਮੈਂ ਵੀ ਨਹੀਂ।
ਦੇਖ ਮੇਰੀ ਚਤਰਾਈ।
ਹਾਂ।
ਮੇਰੀ ਸੁੱਕੇ ਸੌ ਚੜ੍ਹਾਈ, ਰੋਈ ਮੈਂ ਵੀ ਨਹੀਂ।
ਹਾਂ।
ਓਏ ਦੇਖ ਯਾਰ ਦਾ ਪੁੱਤਾ, ਮੈਂ ਵੀ ਲੈ ਪਰਾਲੀ ਸੁੱਤਾ ਗਿਆ ਮੈਂ ਵੀ ਨਹੀਂ। ਮੈਂ ਵੀ ਤੁਹਾਡੇ ਅੰਦਰ ਹੀ ਆ।